ਪਿੰਡ ਜੰਡੋਲੀ ਵਾਲੇ, ਉਹਨਾਂ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। ਅਤੇ ਬੀਬੀ ਮਹਿੰਦਰ ਕੌਰ ਜੀ ਪਿੰਡ ਬਸਰਾ ਤੋਂ, ਵਾਹਿਗੁਰੂ, ਪਿੰਡ ਜੰਡੋਲੀ ਸਹਿਜ ਪਾਠ ਸਾਹਿਬ ਕਰਵਾਇਆ ਗਿਆ ਹੈ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪ ਜੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰੋ ਜੀ। ਬੀਬੀ ਜਸਵੀਰ ਕੌਰ ਜੀ ਵੱਲੋਂ ਆਪਣੇ ਸਵਰਗਵਾਸੀ ਮਾਤਾ ਪਿਤਾ ਦੀ ਯਾਦ ਦੇ ਵਿੱਚ ਸ੍ਰੀ ਸਹਿਜ ਪਾਠ ਸਾਹਿਬ ਪਰਿਵਾਰ ਦੀ ਚੜ੍ਹਦੀ ਕਲਾ ਸੁਖ ਸ਼ਾਂਤੀ ਹੇਤ ਕਰਵਾਇਆ ਗਿਆ ਹੈ। ਉਹਨਾਂ ਨੂੰ ਬੇਨਤੀ ਹੈ, ਗੁਰੂ ਕੀ ਤੁਰ ਸੈਣੀ ਪਰਿਵਾਰ, ਉਹਨਾਂ ਨੂੰ ਵੀ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼। Son of Sardar Amarjit Singh ji, Bibi Prabhjeet Kaur ji, ਪਿੰਡ ਜੰਡੋਲੀ ਤੋਂ ਤਾਲਪੁਰ, ਸਪੁੱਤਰੀ ਸਵਰਗਵਾਸੀ ਸਰਦਾਰ ਗੁਰਦੀਪ ਸਿੰਘ ਜੀ, ਪਿੰਡ ਜੰਡੋਲੀ ਵੱਲੋਂ, ਉਹਨਾਂ ਨੂੰ ਵੀ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। ਸਰਦਾਰ ਸੰਦੀਪ ਸਿੰਘ ਸਰਦਾਰ ਹੈ, ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। 12ਵਾਂ ਸ੍ਰੀ ਸਹਿਜ ਪਾਠ ਸਾਹਿਬ ਸਰਦਾਰ ਅਵਤਾਰ ਸਿੰਘ ਸਨ ਆਫ ਪਿੰਡ ਜੰਡੋਲੀ ਵਾਲੇ, ਇਸ ਪਰਿਵਾਰ ਨੂੰ ਬੇਨਤੀ, ਪਿੰਡ ਜੰਡੋਲੀ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। 15ਵਾਂ ਸ੍ਰੀ ਸਹਿਜ ਪਾਠ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। 16ਵਾਂ ਸਮੂਹ ਸਾਧ ਸੰਗਤ ਵੱਲੋਂ ਮਹਾਂਪੁਰਖਾਂ ਦੇ ਬਰਸੀ ਸਮਾਗਮ ਦੇ ਸੰਬੰਧ ਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਕਰਵਾਇਆ ਗਿਆ। ਉਸ ਸੰਗਤ ਨੂੰ ਵੀ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। 17ਵਾਂ ਸ੍ਰੀ ਸਹਿਜ ਪਾਠ ਸਾਹਿਬ ਯੁਵਰਾਜ ਸਿੰਘ, ਉਹਨਾਂ ਨੂੰ ਵੀ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਆਪ ਜੀ ਪ੍ਰਾਪਤ ਕਰੋ ਜੀ। 18 ਪਾਠ ਸਾਹਿਬ ਬੀਬੀ ਭੁਪਿੰਦਰ ਕੌਰ, ਸਪੁੱਤਰੀ ਸਰਦਾਰ ਨਰਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਸ੍ਰੀ ਸਹਿਜ ਪਾਠ ਸਾਹਿਬ ਕਰਵਾਇਆ ਗਿਆ ਹੈ, ਅਤੇ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪ ਜੀ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰੋ। ਸਨ ਆਫ ਸੋਹਣ ਸਿੰਘ ਅਤੇ ਅਮਨਦੀਪ ਕੌਰ ਜੀ, ਪਿੰਡ ਝੁੱਗੀਆਂ ਤੋਂ, ਇਟਲੀ ਨਿਵਾਸੀ ਪਰਿਵਾਰ, ਜੋਤ ਸਿੰਘ ਸਨ ਆਫ ਸਰਦਾਰ ਮਹਿਲ ਸਿੰਘ, ਬੀਬੀ ਜਸਵਿੰਦਰ ਕੌਰ, ਪਿੰਡ ਜੁਰਕਾਂ ਤੋਂ ਯੂਕੇ ਵਾਲਾ ਹੈ। ਬੀਬੀ ਲਖਵਿੰਦਰ ਕੌਰ ਜੀ ਦੀ ਸਿਹਤ ਦੀ ਕਾਮਯਾਬੀ ਲਈ ਅਤੇ ਉਹਨਾਂ ਦੇ ਡਾਕਟਰੀ ਰਿਪੋਰਟ ਜਿਹੜੀ ਆਉਣੀ ਹੈ, ਉਹ ਠੀਕ ਆਉਣ ਵਾਸਤੇ ਜਿਹੜਾ ਸ੍ਰੀ ਸਹਿਜ ਪਾਠ ਸਾਹਿਬ ਕਰਵਾਇਆ ਗਿਆ ਹੈ, ਉਸ ਪਰਿਵਾਰ ਨੂੰ ਵੀ ਬੇਨਤੀ। ਕਮੇਟੀ ਹਨ ਸਰਦਾਰ ਬਲਵੀਰ ਸਿੰਘ, ਹੋਰ ਵੀ ਜਿਹੜੇ ਇੱਥੇ ਸੇਵਾਦਾਰ ਹਨ ਸਰਦਾਰ ਦਵਿੰਦਰ ਸਿੰਘ ਜੀ, ਕਿਸੇ ਨੂੰ ਵੀ ਦੱਸ ਕਰਕੇ ਗੁਰੂ ਘਰ ਦੇ ਬਖਸ਼ਿਸ਼ ਆਪਣੇ ਸਰੋਪਾਉ ਸਾਹਿਬ ਇਹਨਾਂ ਦੇ ਪਾਸੋਂ ਆਪ ਜੀ ਲੈ ਸਕਦੇ ਹੋ।